ਘਰ 'ਚ ਮੈਨੂੰ ਮੌਤ ਹੀ ਨਜ਼ਰ ਆਉਂਦੀ ਹੈ। ਜਿਹੜੇ ਆਦਮੀ ਆਪਣੀ ਜਨਾਨੀ, ਆਪਣੀ ਮਾਂ ਤੋਂ ਜਨਾਨੀ ਦੇ ਬਾਲ ਪੁਟਵਾ ਰਿਹਾ ਹੈ, ਤੁਸੀਂ ਦੱਸੋ ਕੀ ਹੋ ਸਕਦਾ ਹੈ? ਮੈਂ ਅੱਜ ਤੱਕ ਜਿੰਨੀਆਂ ਵੀ ਇੰਟਰਵਿਊਜ਼ ਹੋਈਆਂ, ਮੈਂ ਕਦੀ ਵੀ ਨਹੀਂ ਭੜਕੀ, ਬਟ ਅੱਜ ਤੁਸੀਂ ਇੱਕ ਬੰਦੇ ਦੇ ਮਗਰ ਹੀ ਪੈ ਗਏ ਹੋ। ਉਹ ਮੇਰੀ ਭਰਾ ਬਣ ਕੇ ਮੇਰੀ ਮਦਦ ਕਰਦਾ ਪਿਆ ਹੈ। ਉਹ ਤੁਹਾਡੇ ਰਿਸ਼ਤੇਦਾਰਾਂ ਚੋਂ ਵੀ ਉਹਨੂੰ ਪੁੱਛ ਲਓ, ਉਹਨੇ ਇਹੀ ਕਿਹਾ ਵੀ ਆਪਾਂ ਬਹਿ ਕੇ ਗੱਲ ਕਰਾਂਗੇ, ਵੀ ਜੋ ਹੋਏਗਾ ਆਪਾਂ ਨਿਬੇੜਾਂਗੇ, ਅਸੀਂ ਕੁੜੀ ਦਾ, ਮੈਂ ਆਪਣੀ ਭੈਣ ਦਾ ਘਰ ਵਸਾਉਣਾ ਹੈ। ਔਰ ਤੂੰ ਕਹਿ ਰਿਹਾ ਮੇਰਾ ਪਰਿਵਾਰ ਰੋਲਤਾ। ਅੱਜ ਫੋਟੋਆਂ ਯਾਦ ਆ ਗਈਆਂ ਪਾਣੀਆਂ, ਅੱਜ ਵੀਡੀਓਜ਼ ਯਾਦ ਆ ਗਈਆਂ ਸਾਡੀਆਂ ਪਾਣੀਆਂ। ਚਾਰ ਪੰਜ ਦਿਨ ਪਹਿਲਾਂ ਕਿੱਥੇ ਸੀ? ਭੜਕ ਕੇ ਬੋਲਦਾ ਸੀ ਵੀ ਏਦਾਂ ਕਰਦਾ ਗਿਆ, ਮੈਂ ਨਹੀਂ ਇਹਦੇ ਨਾਲ ਰਹਿਣਾ, ਉਹ ਨਹੀਂ ਰਹਿਣਾ। ਅੱਜ ਪਰਿਵਾਰ ਯਾਦ ਆ ਗਿਆ। ਪੰਜ ਦਿਨ ਹੋ ਗਏ ਮੁੰਡਾ ਹਸਪੀਟਲ ਡਾਕਟਰਾਂ ਕੋਲ ਘੁੰਮਦਾ ਪਿਆ, ਕੋਈ ਤੁਹਾਨੂੰ ਫਰਕ ਨਹੀਂ ਪੈਂਦਾ। ਜੇ ਇਹ ਕਹਿ ਰਹੇ ਹੈ ਵੀ ਨੌਂ ਮਹੀਨੇ ਦਾ ਬੱਚਾ ਰੱਖਿਆ, ਦਸ ਸਾਲ ਦਾ ਬੇਟਾ ਮੇਰਾ ਤੁਸੀਂ ਵੀ ਰੱਖਿਆ। ਆਈ ਸਮਝ? ਮੈਨੂੰ ਵੀ ਉਨਾ ਉਨਾ ਹੀ ਮੋਹ ਹੈ ਜਿਹੜਾ ਤੁਸੀਂ ਜਾਣ ਕੇ ਖੋਇਆ ਹੋਇਆ ਵੀ ਉਹ ਗਵਾਹੀ ਨਾ ਕੋਈ ਦੇ ਦੇ। ਉਹ ਪਹਿਲਾਂ ਇੱਕ ਪੁਲਿਸ ਸਟੇਸ਼ਨ ਗਵਾਹੀ ਦੇ ਕੇ ਹੀ ਆਇਆ ਵੀ ਏਦਾਂ ਦਾਦੀ ਤੰਗ ਕਰਦੀ ਹੈ, ਮੈਂ ਮੰਮਾ ਨੂੰ ਸਾਰੇ ਤੰਗ ਕਰਦੇ ਆ। ਅੱਜ ਤੁਸੀਂ ਉਹਨੂੰ ਆਪਣੇ ਹਵਾ ਵੱਸ ਚ ਕੀਤਾ ਹੋਇਆ, ਉਹ ਤਾਂ ਕੋਈ ਚੱਕਰ ਹੀ ਨਹੀਂ। ਪਿਓ ਦਾ ਹੱਕ ਹੈ, ਬੱਚਾ ਰਹਿਣਾ ਚਾਹੀਦਾ ਪਿਓ ਕੋਲ। ਪਿਓ ਮੈਂ ਵੀ ਫੇਰ ਵੀ ਇੱਥੇ ਤਰਸ ਖਾਂਦੀ ਆ, ਬਟ Honey ਸੇਠੀ ਜਿੱਥੇ ਗਲਤ ਹੈ, ਨਾ ਆਪਣੀ ਮਾਂ ਨੂੰ ਰੋਕ ਸਕਦਾ ਹੈ, ਨਾ ਆਪਣੇ ਭਰਾ ਨੂੰ ਰੋਕ ਸਕਦਾ ਹੈ, ਨਾ ਆਪਣੇ ਦੋਸਤ ਨੂੰ ਰੋਕ ਸਕਦਾ ਹੈ, ਔਰ ਦੂਜਿਆਂ ਤੇ ਇਲਜ਼ਾਮ ਲਗਾ ਰਿਹਾ ਵੀ ਇਹ ਘਰ ਖਰਾਬ ਕਰ ਰਹੇ ਹੈ। ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਰਹੀ ਹਾਂ, ਹਨੀ ਆਪਣੇ ਦਿਮਾਗ ਨਾਲ ਨਹੀਂ ਚੱਲ ਰਿਹਾ, ਉਹ ਹੈਰੀ, ਸਾਹਿਲ ਤੇ ਆਪਣੀ ਮਾਂ ਦੇ ਕਰਕੇ ਚੱਲ ਰਿਹਾ, ਜਿੰਨਾ ਤਿੰਨਾਂ ਕਰਕੇ ਸਾਡਾ ਪਰਿਵਾਰ ਰੁੱਲ ਰੁੱਲ ਰਿਹਾ, ਵੀ ਖਰਾਬ ਹੋ ਰਿਹਾ। ਜੇ ਅੱਗੋਂ ਕੁਝ ਹੁੰਦਾ ਹੈ, ਇਹ ਤਿੰਨਾਂ ਦਾ ਨਾਮ ਆਣਾ ਚਾਹੀਦਾ ਹੈ। ਕੋਈ PRINKLE ਲੁਧਿਆਣੇ ਦਾ ਕੋਈ ਰੋਲ ਨਹੀਂ ਹੈ। ਮੈਂ ਆਪਣੇ ਬੱਚਿਆਂ ਤੋਂ ਵੱਧ ਜਾਂ ਗੁਰੂ ਗ੍ਰੰਥ ਸਾਹਿਬ ਤੋਂ ਵੱਧ ਕੋਈ ਝੂਠੀ ਕਸਮ ਨਹੀਂ ਖਾ ਸਕਦੀ। ਕੋਈ ਏਦਾਂ ਦੀ ਕਸਮ ਮੈਂ ਖਾਧੀ ਹੈ ਤੇ ਸੋਚ ਸਮਝ ਕੇ ਖਾਧੀ ਹੈ। ਇਹਦੇ ਚ PRINKLE ਲੁਧਿਆਣੇ ਦਾ ਕੋਈ ਰੋਲ ਨਹੀਂ ਹੈ। ਬਾਕੀ ਮੈਂ ਲਾਸਟ ਵੀਡੀਓ ਸੀ, ਮੈਂ ਕੋਈ ਨਹੀਂ ਬਣਾਣੀ ਹੁਣ, ਬਸ ਮੈਂ ਆਪਣਾ ਜਿਹੜਾ ਪੱਖ ਰੱਖਣਾ ਸੀ ਰੱਖਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।